ਲੋਕ ਚੰਡੀਗੜ੍ਹ ਮੋਹਾਲੀ ਤੋਂ ਬਰਨਾਲੇ ਲੈਣ ਆਉਂਦੇ ਆ ਆਹ ਚੀਜ਼ ਨੂੰ। ਬਹੁਤ ਫੰਕਸ਼ਨ ਹੈ ਇਹਦੇ ਵਿੱਚ, ਤੁਹਾਨੂੰ ਦਿਖਾਉਣਾ ਖੋਲ ਕੇ, ਤੁਸੀਂ ਮਤਲਬ ਦੇਖ ਕੇ ਹੈਰਾਨ ਹੋ ਜਾਓਗੇ। ਆਹ ਦੇਖੋ, ਇਹ ਹੈਗੀ ਹੈ ਬਾਈ?
ਇਹ ਬਾਈ ਬੀਅਰ ਬਾਰ ਹੈਗਾ, ਸਾਰਾ ਟਾਹਲੀ ਦੇ ਵਿੱਚ ਤਿਆਰ ਕੀਤਾ ਹੋਇਆ ਹੈਗਾ।
ਠੀਕ ਹੈ, ਮਤਲਬ ਉਧਰ ਮਿਲਦਾ ਨਹੀਂ, ਚੰਡੀਗੜ੍ਹ ਮੋਹਾਲੀ ਵਾਲੇ ਲੋਕ ਜਿਹੜੇ ਸ਼ੌਂਕੀਆ ਲੋਕ ਨੇ ਇਹਨੂੰ ਲੈਣ ਆਉਂਦੇ ਆ।
ਹਾਂਜੀ ਬਾਈ, ਲੋਕੀ ਬਹੁਤ ਦੂਰੋਂ ਦੂਰੋਂ ਆਉਂਦੇ ਨੇ ਸਾਡੇ ਕੋਲ, ਜਿਹੜੀ ਇਹ ਚੀਜ਼ਾਂ ਮਿਲਦੀਆਂ ਨਹੀਂ ਹੈਗੀਆਂ, ਕਿਉਂਕਿ ਅੱਜ ਕੱਲ੍ਹ ਕਲਾਸੀਕਲ ਆਈਟਮ ਬਹੁਤ ਘੱਟ ਮਿਲਦੀ ਹੈਗੀ। ਮਾਡਰਨ ਸਟਾਈਲ ਦੁਬਾਰਾ ਚੱਲ ਪਿਆ, ਇਹ ਹੁਣ ਦੁਬਾਰਾ ਫੇਰ ਆ ਗਿਆ।
ਜੇਕਰ ਤੁਸੀਂ ਟਾਹਲੀ ਵਾਲੀਆਂ ਆਈਟਮਾਂ ਪਸੰਦ ਕਰਦੇ ਹੋ, ਤੁਸੀਂ ਇਹਦੇ ਵਿੱਚ ਆਪਣੇ ਘਰ ਦਾ ਸਾਰਾ ਫਰਨੀਚਰ ਲੈਣਾ ਚਾਹੁੰਦੇ ਹੋ, ਪੈਕੇਜ ਲੈਣਾ ਚਾਹੁੰਦੇ ਹੋ, ਇੱਕ ਬਾਈ ਹੋਰਾਂ ਨੇ ਪੈਕੇਜ ਬਣਾਇਆ ਜਿਹੜਾ 1,65,000 ਦੇ ਵਿੱਚ ਮਿਲੂਗਾ ਤੁਹਾਨੂੰ। ਇਹਦੇ ਵਿੱਚ ਕੀ ਕੁਝ ਹੋਊਗਾ ਬਾਈ?
ਬਾਈ, ਇਹਦੇ ਵਿੱਚ ਇੱਕ ਤਾਂ ਆਪਣਾ ਬੈੱਡ ਆ ਗਿਆ ਹੈਗਾ।
ਹਾਂਜੀ।
ਬੈੱਡ ਦੇ ਨਾਲ ਦੋਨੇ ਸੈਟੀਆਂ ਆ ਗਈਆਂ, ਨਾਲ ਗੱਦਾ ਆ ਗਿਆ।
ਹਾਂਜੀ।
ਠੀਕ ਹੈ ਜੀ, ਨਾਲ 7-5 ਦੀ ਅਲਮਾਰੀ ਆ ਗਈ।
ਠੀਕ ਹੈ ਜੀ।
ਠੀਕ ਹੈ ਜੀ, ਨਾਲ ਡਰੈਸਿੰਗ ਆ ਗਿਆ, ਨਾਲ LED panel ਆ ਗਿਆ।
ਅੱਛਾ, ਦੋ ਚੀਜ਼ਾਂ ਆ ਗਈਆਂ ਨਾਲ ਬਾਈ।
ਹਾਂਜੀ ਹਾਂ।
ਠੀਕ ਹੈ, ਆ ਜਿਹੜੀਆਂ ਸਾਈਡ ਵਾਲੀਆਂ ਸੈਟੀਆਂ ਨੇ ਆ ਨੇ, ਮੰਨ ਕੇ ਸਾਰੀ ਚੀਜ਼ ਟਾਹਲੀ ਵਿੱਚ ਲੱਕੜ ਜਾਊ?
ਸਾਰੀ ਟਾਹਲੀ ਦੇ ਵਿੱਚ ਬਣਿਆ ਹੋਇਆ ਹੈਗਾ, ਨਾਲ ਉੱਪਰ ਹੈਵੀ ਪਿੱਤਲ ਦਾ ਕੰਮ ਹੋਇਆ ਹੋਇਆ।
ਠੀਕ ਹੈ, ਡਿਲੀਵਰੀ ਇਹਦੀ?
ਡਿਲੀਵਰੀ ਇਹਦੀ ਪੰਜਾਬ ਦੇ ਵਿੱਚ ਬਿਲਕੁਲ ਫ੍ਰੀ ਹੈ ਜੀ।
ਕੀਮਤ 1,65,000, ਡਿਲੀਵਰੀ ਸਾਰੇ ਪੰਜਾਬ ਦੇ ਵਿੱਚ ਫਰੀ, 5 ਸਾਲਾਂ ਦੀ ਗਾਰੰਟੀ ਹੋਊ।
ਹਾਂਜੀ ਹਾਂਜੀ, 5 ਸਾਲ ਦੀ ਗਾਰੰਟੀ ਹੈ ਜੀ।
ਲੈਣ ਲਈ ਤੁਹਾਨੂੰ ਆਊਗਾ ਬਰਨਾਲੇ ਆਊਟਲੈਟ ਦੇ ਵਿੱਚ ਬਿੱਗ ਸ਼ਾਰਕ।